ਬੜੀ ਖਾਸ ਹੈ ਕਿਉਂਕਿ ਇਹ ਇਹ ਸੈਕੰਡਰੀਕ ਸੈਸ਼ਨ ਦੀ ਆਖਰੀ ਮੇਗਾ ਪੀਟੀਐਮ ਹੈ ਤੇ ਸਰਕਾਰੀ ਸਕੂਲਾਂ 'ਚ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ ਕਿ ਜਦੋਂ ਸਾਲ ਖਤਮ ਹੁੰਦਾ ਤਾਂ ਬੱਚਿਆਂ ਦਾ ਜਿਹੜਾ ਰਿਪੋਰਟ ਕਾਰਡ ਹੈ ਨਾ ਨੋਨ ਬੋਰਡ ਕਲਾਸਿਸ ਦਾ ਉਹ ਦਿੱਤਾ ਜਾਂਦਾ ਠੀਕ ਉਸੇ ਪੈਟਰਨ ਦੇ ਉੱਤੇ ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਇਹ ਮੇਗਾ ਪੀਟੀਐਮ ਹੋ ਰਹੀ ਹੈ ਜਿਸ ਦੇ ਵਿੱਚ ਬੱਚਿਆਂ ਦਾ ਜਿਹੜਾ ਰਿਪੋਰਟ ਕਾਰਡ ਹੈ ਜਸਟ ਲਾਈਕ ਅ ਪ੍ਰਾਈਵੇਟ ਸਕੂਲ ਉਹ ਜਿਹੜਾ ਦਿੱਤਾ ਜਾ ਰਿਹਾ ਉਹਦੇ ਵਿੱਚ ਪੂਰਾ ਹੋਲਿਸਟਿਕ ਬੱਚੇ ਦੀ ਸਾਲ ਦੀ ਕਿੰਨੀ ਪਰਫਾਰਮੈਂਸ ਰਹੀ ਉਹ ਦੇਖੋ ਕਿ ਐਕਟੀਵਿਟੀਜ਼ ਦੇ ਵਿੱਚ ਕਿੰਨੀ ਪੈਰੈਂਟਸ ਰਹੀ ਐ اٹੈਂਡੈਂਸ ਕਿੰਨੀ ਰਹੀ ਐ ਠੀਕ ਇੱਕ ਪ੍ਰਾਈਵੇਟ ਸਕੂਲ ਵਾਂਗੂ ਇਹ ਸਿਸਟਮ ਅਸੀਂ ਜਿਹੜਾ ਸ਼ੁਰੂ ਕੀਤਾ ਤੇ ਅੱਜ ਬਣੀ ਮਾਨ ਵਾਲੀ ਗੱਲ ਐ ਕਿ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸਕੂਲਾਂ ਦੇ ਵਿੱਚ ਮੈਨੇ ਲੱਗੇ ਆ ਮੇਗਾ ਪੀਟੀਐਮ ਸਿਰਫ ਇੱਕ ਇਵੈਂਟ ਬਣ ਕੇ ਨਹੀਂ ਮੈਂ ਸਮਝਦਾ ਹਾਂ ਸਾਡੇ ਪੰਜਾਬ ਦੇ ਵਿੱਚ ਇੱਕ ਤਿਉਹਾਰ ਬਣ ਚੁੱਕਿਆ ਹੈ ਜੁਲੇ ਸਾਡੇ ਕੋਲ ਲਗਭਗ 20000 ਸਕੂਲ ਹੈ ਤੇ ਲੱਖਾਂ ਦੀ ਤਦਾਦ ਦੇ ਬੱਚੇ ਪੜ੍ਹਦੇ ਹਨ ਤੇ ਉਹਨਾਂ ਦੇ ਮਾਤਾ ਪਿਤਾ ਹੁੰਦੇ ਹੈ ਅਕਸਰ ਸਰਕਾਰੀ ਸਕੂਲ ਦੇ ਟੀਚਰਸ ਨੂੰ ਵੀ ਪਹਿਲੀ ਵਾਰ ਹੀ ਮੌਕਾ ਮਿਲਦਾ ਹੈ ਕਿ ਉਹ ਆਪਣੇ ਟੈਲੈਂਟ ਦਿਖਾ ਸਕਣ ਹੁਣ ਤੱਕ ਸਿਰਫ ਨੈਗੇਟਿਵ ਖਬਰਾਂ ਹੀ ਜਿਹੜੀਆਂ ਹੈ ਉਹ মিডিਆ ਤੱਕ ਜਾਂਦੀਆਂ ਸੀ ਅੱਜ ਤੁਹਾਡੇ ਸਾਹਮਣੇ ਹੈ ਤੁਸੀਂ ਮੇਰੇ ਨਾਲ ਇਸ ਸਕੂਲ ਦੇ ਵਿੱਚ ਬਹੁਤ ਸਾਰੇ ਮਾਤਾ ਪਿਤਾ ਉਹਨੂੰ ਮੇਰੇ ਹੋ ਤੁਸੀਂ ਖੁਦ ਸਕੂਲ ਦੇਖਿਆ ਤੇ ਹਰ ਸਕੂਲ ਦੇ ਵਿੱਚ ਅਸੀਂ ਇਸ ਸਿਸਟਮ ਰੱਖਦੇ ਆਂ ਜਿੱਥੇ ਪੇਰੈਂਟ ਆ ਕੇ ਸਿੱਧਾ ਬਹੁਤੇ ਪੇਰੈਂਟਸ ਤੁਸੀਂ ਦੇਖਿਆ ਕਿ ਕੋਈ ਕੋਈ ਨਿਹਾੜੀ ਕਰ ਰਿਹਾ ਕਿਸੇ ਦੀ ਮਾਤਾ ਕਿਸੇ ਦੇ ਕਰੇ ਕੰਮ ਕਰ ਰਿਹਾ ਪਰ ਉਹ ਵੀ ਸੱਚ ਸਰਵਰ ਕੇ ਉਹਨਾਂ ਨੂੰ ਵੀ ਲੱਗਦਾ ਕਿ ਅਸੀਂ ਇਸ ਸਮਾਜ ਦਾ ਹਿੱਸਾ ਹੈ ਕਿ ਸਿਰਫ ਇੱਕ ਪ੍ਰਿਵੀਲੇਜ ਸੁਸਾਇਟੀ ਨਹੀਂ ਕਿ ਇੱਕ ਪ੍ਰਾਈਵੇਟ ਸਕੂਲ ਨਾਲ ਹੀ ਨਹੀਂ ਪਰ ਇੱਕ ਹੁਣ ਹਰ ਇੱਕ ਦਾ ਅਧਿਕਾਰ ਹੈ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ ਜਾਣਨ ਤੇ ਉਹ ਆ ਕੇ ਆਪਣੇ ਬੱਚਿਆਂ ਦੀ ਪਰਫਾਰਮੈਂਸ ਬਾਰੇ ਜਾਣਦੇ ਨੇ ਉਹਨਾਂ ਨੂੰ ਕੌਨਫੀਡੈਂਸ ਮਿਲਦਾ ਕਿ ਉਹਨਾਂ ਦਾ ਬੱਚਾ ਸੈਯਦ ਅਧਿਆਪਕ ਦੇ ਹੱਥ ਵਿੱਚ ਹੈ ਸੈ ਸਕੂਲ ਦੇ ਵਿੱਚ ਤੇ ਸਰਕਾਰ ਦੇ ਵੱਲੋਂ ਜੋ ਪ੍ਰਾਲੇ ਕੀਤੇ ਗਏ ਨੇ ਉਹ ਅੱਜ ਇਸ ਗੱਲ ਦੇ ਵੀ ਖੁਸ਼ੀ ਹੋ ਸਾਡੇ ਨਮੇਸ਼ਾਂ ਨਿਹਤਰਾ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਜਮਾਤ ਜੀ ਉਹ ਵੀ ਸਰਕਾਰੀ ਸਕੂਲਾਂ ਜਾਣਗੇ ਵਿਜ਼ਿਟ ਕਰਨਗੇ ਉਹਨਾਂ ਦੇ ਨਾਲ ਸਾਡੇ ਪ੍ਰਭਾਰੀ ਤੇ ਜਿਨੀ ਸਿੱਖਿਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ ਦੱਸਿਆ ਇੱਕ ਸਿੱਖਿਆ ਮੰਤਰੀ ਦਾ ਫਰਜ਼ ਕੀ ਹੁੰਦਾ ਹੈ ਸ਼੍ਰੀ ਮਨੀਸ਼ ਸੋਭਿਆ ਜੀ ਉਹ ਵੀ ਜਾਣਗੇ ਸਕੂਲਾਂ ਦੇ ਵਿੱਚ ਇਹ ਬੱਚਿਆਂ ਦੇ ਨਾਲ ਪੇਰੈਂਟਸ ਦੇ ਨਾਲ ਅਧਿਆਪਕਾਂ ਦੇ ਨਾਲ ਗੱਲਬਾਤ ਕਰਨਗੇ ਮੈਂ ਇਸ ਦਿਨ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਪਿਛਲੇ 3 ਸਾਲਾਂ ਦੇ ਵਿੱਚ ਸਕੂਲ ਸਿੱਖਿਆ ਖਤਮ ਵੱਲੋਂ ਬਹੁਤ ਹੱਦ ਸਰੇ ਕੰਮ ਹੋਇਆ ਅੱਜ ਪੰਜਾਬ ਦੇ 99% ਸਕੂਲਾਂ ਦੇ ਵਿੱਚ ਚਾਰ ਦੀਵਾਰ ਹੈ ਜਿੱਥੇ ਕੋਈ 100 ਦੋਸਤ ਸਕੂਲ ਜਿੱਥੇ ਕੋਈ ਲੀਗਲ ਡਿਸਪਿਊਟ ਹੈ ਕੋਈ ਜ਼ਮੀਨ ਦਾ ਕੇਸ ਹੈ ਸਟੇ ਹੈ ਉਹਨੂੰ ਛੱਡ ਕੇ ਥਾਉਂ ਪੰਜਾਬ ਦਾ ਹਰ ਇੱਕ ਸਕੂਲ ਚਾਰ ਦੀਵਾਰੀ ਬਿਲੂਗੀ ਅੱਜ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਸ਼ਾਨਦਾਰ ਫਰਨੀਚਰ ਹੈ 2022 ਤੋਂ ਪਹਿਲਾਂ ਲੱਖਾਂ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਜ਼ਮੀਨ ਤੇ ਬੈਠਦੇ ਸੀ ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰਾ ਸੈਪਰੇਟ ਵਾਸ਼ਰੂਮ ਐ ਟਾਇਲਟ ਹੈ ਪੀਣ ਵਾਲਾ ਪਾਣੀ ਹੈ ਪੰਜਾਬ ਦੇ 17000 ਸਕੂਲਾਂ ਵਿੱਚ ਵਾਈਫਾਈ ਲਾ ਚੁੱਕੇ ਹਨ ਪੰਜਾਬ ਦੇ ਲਗਭਗ 5000 ਸਕੂਲਾਂ ਵਿੱਚ ਸੋਲਰ ਪੈਨਲ ਲਾ ਚੁੱਕੇ ਹਨ ਪੰਜਾਬ ਦੇ ਬਹੁਤਾਂ ਸਕੂਲਾਂ ਤੇ ਵਿੱਚ ਸੀਸੀਟੀਵੀ ਕੈਮਰੇ ਲੱਗ ਚੁੱਕੇ ਨੇ ਟਰਾਂਸਪੋਰਟ ਬੱਸ ਸੁਵਿਧਾ ਪੰਜਾਬ ਦੇ ਵਿੱਚ ਅਜ ਸਵਾ 100 ਤੋਂ ਵੱਧ ਅੰਦਰ ਸਕੂਲ ਹੈ ਜਿੱਥੇ ਲਗਭਗ 250 ਦੇ ਕਰੀਬ ਬੱਸਾਂ ਨੇ ਜਿਹੜੀਆਂ ਆਪਰੇਟ ਕਰ ਰਹੀਆਂ ਨੇ 10000 ਤੋਂ ਵੱਧ ਬੱਚੇ ਉਹਨਾਂ ਦਾ ਨਹਾ ਲੈ ਰਹੇ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸਿਕਿਉਰਿਟੀ ਗਾਰਡ ਮੈਂ ਕੱਲ ਸੁਣ ਰਿਹਾ ਸੀ ਕਿ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਬੋਲੇ ਮਨਨ ਪੁੱਛਣਾ ਚਾਹੂਗਾ ਕਿ ਥੋੜੇ ਬੱਚੇ ਕਿਹੜੇ ਸਕੂਲ ਚ ਪੜ੍ਹਦੇ ਨੇ ਕਿਉਂਦਰ ਸਿਕਿਉਰਿਟੀ ਗਾਰਡ ਨਹੀਂ ਹੈ ਅਸੀਂ ਟੀਚਰ 20000 ਟੀਚਰਸ ਦਿੱਤੇ ਨੇ ਪਰ ਕੀ ਗਰੀਬਾਂ ਦੇ ਬੱਚਿਆਂ ਦੀ ਸੁਰੱਖਿਆ ਦੀ ਤੁਹਾਨੂੰ ਕੋਈ ਪਰਵਾਹ ਨਹੀਂ ਬਹੁਤੇ ਮੈਂ ਇਦਾਂ ਦੇ ਮੈਂ ਜਾ ਕੇ ਪੇਜ ਜਿਹੜਾ ਸਿਕਿਉਰਿਟੀ ਕਰ ਚੋਂ ਮੁਹਾਲੀ ਦੇ ਮੈਕ ਸਕੂਲ ਦੇ ਵਿੱਚ ਗਿਆ ਸੀ 3B1 ਦੇ ਸਕੂਲ ਦੇ ਵਿੱਚ ਜਦੋਂ ਛੁੱਟੀ ਹੋਈ ਤਾਂ ਮੈਨੂੰ ਪੇਰੈਂਟਸ ਨਾਲ ਕੰਪਲੇਨਟ ਕੀਤੀ ਕਹਿੰਦੇ ਜੀ ਅਸੀਂ ਆਪਣੀ ਲੜਕੀਆਂ ਨੂੰ ਭੇਜ ਨਹੀਂ ਸਕਦੇ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਇਦਾਂ ਦੀ ਏਜ ਹੁੰਦੀ ਹੈ ਜਦੋਂ ਨੌਜਵਾਨਾਂ ਦੇ ਵੱਲੋਂ ਵੀ ਅਸੀਂ ਡਰ ਕੇ ਭੇਜਦੇ ਨਹੀਂ ਅੱਜ ਮਾਤਾ ਪਿਤਾ ਸਰਕਾਰੀ ਸਕੂਲਾਂ ਦੇ ਵਿੱਚ ਆਪਣੀ ਬੱਚੀਆਂ ਨੂੰ ਬਿਨਾ ਕਿਸੇ ਡਰ ਤੇ ਖੌਫ ਤੋਂ ਭੇਜ ਦੇ ਕਿਉਂ ਉਹਨਾਂ ਨੂੰ ਪਤਾ ਕਿ ਸਾਡੀ ਬੱਚੀਆਂ ਸੁਰੱਖਿਅਤ ਹਨ ਕਿਉਂ ਸਰਕਾਰੀ ਸਕੂਲਾਂ ਦੇ ਵੀ ਸਾਡੇ ਕੋਲ ਸਿਕਿਉਰਿਟੀ ਗਾਰਡ ਸਨ ਕਿ ਸਿਰਫ ਤੁਹਾਨੂੰ ਅਮੀਰਾਂ ਦਾ ਹੀ ਹੱਕ ਹੈ ਐਦਾਂ ਹੀ ਪਿਛਲੀ ਵਾਰੀ ਵਿਧਾਨ ਸਭਾ ਚ ਰੋਣਾ ਬਗੇ ਵੀ ਪ੍ਰਿੰਸੀਪਲਸ ਨੂੰ ਸਿੰਗਾਪੁਰ ਕਿਉਂ ਕਿਉਂ ਸਿਰਫ ਥੋੜੇ ਬੱਚੇ ਹੀ ਵਿਦੇਸ਼ ਪੜਨ ਜਾ ਸਕਦੇ ਥੋੜੇ ਬੱਚਿਆਂ ਨੂੰ ਹੀ ਹੱਕ ਹੈ ਕਿ ਉਹ ਫੋਰਨ ਟੀਚਰਸ ਦੇ ਕੋਲੋਂ ਪੜਾਏ ਤੁਸੀਂ ਆਪਣੇ ਬੱਚਿਆਂ ਨੂੰ ਮਹਿੰਗੀਆਂ ਯੂਨੀਵਰਸਿਟੀਆਂ ਚ ਮਹਿੰਗੇ ਸਕੂਲਾਂ ਚ ਪਹਾੜਾ ਵਾਲੇ ਸਕੂਲਾਂ ਚ ਪੜਾਓ ਤੇ ਗਰੀਬਾਂ ਦੇ ਬੱਚਿਆਂ ਨੂੰ ਅਗਰ ਸਕੂਲ ਦੇ ਵੀ ਸਿਕਿਉਰਿਟੀ ਗਾਰਡ ਤੋਂ ਤੱਕ ਨਹੀਂ ਹੈ ਇਸ ਕਿਊਟੀ ਗਾਰਡ ਸਿਰਫ ਉਹਨਾਂ ਸਕੂਲਾਂ ਚ ਹੈ ਜਿੱਥੇ 500 ਤੋਂ ਵੱਧ ਬੱਚੇ ਹਨ ਲੜਕੀਆਂ ਵਾਲੇ ਸਕੂਲ ਹਨ ਤਾਂ ਕਿ ਉਹਨਾਂ ਦੀ ਸੁਰੱਖਿਆ ਹੋ ਸਕੇ ਇਸ ਤੋਂ ਲਾਵਾਜੀ ਅਸੀਂ 2500 ਟੀਚਰਸ ਉਹਨਾਂ ਨੂੰ ਫੋਰਨ ਟ੍ਰੇਨਿੰਗ ਦੇ ਵਿੱਚ ਸਿੰਗਾਪੁਰ ਫਿਨਲੈਂਡ ਆਇਆ ਮੁੰਬਈ ਦਾਬਾ ਉਹ ਸਾਡੇ 199 ਬੱਚੇ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰੀ ਪਿੱਛੇ ਕੋਈ ਸਰਕਾਰਾਂ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਮੈਂ ਸਿੱਖਿਆ ਮੰਤਰੀ ਬਣਿਆ ਮੈਂ ਕਿ ਮੈਨੂੰ ਡਾਟਾ ਚਾਹੀਦਾ ਕਿ 10 ਸਾਲਾਂ ਦਾ किन्ने बच्चों ने, ने जेई क्लीयर किया दो हज़ार बई तो पहला थोड़े को डाटा तो ही अवेलेबल है नहीं महमे कोई कम ही नहीं किया मैं अफसर पुछते हैं मैं पूछा कि कहेंद सवाल किसी ने पूछे नहीं मैं फिर पूछते कि दो चीज़ों के उल होती मैं कबल टी मैं डबल टी मतलब केंडर या ट्रांसफर बस इसत अलावा कोई फिक्र ही नहीं बच्चों की यूनीफॉर्म की फिक्र ना किताबा की फिक्र ਤانوں ਇਹ ਵੀ ਦੱਸ ਦਈਏ ਸਾਡਾ ਨਵਾਂ ਸੈਸ਼ਨ ਸ਼ੁਰੂ ਹੋ ਰਿਹਾ ਹੈ ਅਗਲੇ ਹਫ਼ਤੇ ਫਾਰ ਦਾ ਫਰਸਟ ਟਾਈਮ ਤੁਸੀਂ ਆ ਕੇ ਆਪ ਕੋ ਪੁਲਨਾ ਚ ਜਾ ਕੇ ਚੈੱਕ ਕਰ ਲਿਓ ਪਹਿਲੇ ਦਿਨ ਤੋਂ ਸਾਡੀ ਬੁੱਕਸ ਹੈ ਜਿਹੜੀਆਂ ਸਰਕਾਰੀ ਸਕੂਲਾਂ ਦੀਆਂ ਫ੍ਰੀ ਕਿਤਾਬਾਂ ਸਰਕਾਰੀ ਸਕੂਲਾਂ ਚ ਪਹਿਲੇ ਦਿਨ ਤੋਂ ਅਵੇਲੇਬਲ ਹੋਣੀਆਂ ਇਹ ਜਾ ਕੇ ਸਾਰੇ ਮੀਡੀਆ ਨੂੰ ਕਹਿੰਦੇ ਜਾ ਕੇ ਚੈੱਕ ਕਰ ਲਿਓ ਇਹ ਅਗਰ ਨੀਅਤ ਹੋਵੇ ਤੇ ਇਸ ਸਾਲ ਅਸੀਂ ਕਿਤਾਬਾਂ ਟਾਈਮ ਤੇ ਵੀ ਦੇ ਰਹੇ ਹਾਂ ਤੇ ਪਲੱਸ ਕਿਤਾਬਾਂ ਦੀ ਛਪਾਈ ਦੇ ਵਿੱਚੋਂ 27% ਦੀ ਬਚਤ ਕੀਤੀ ਹੈ ਬੱਸ ਐ ਲੋਕ ਕਹਿੰਦੇ ਜੀ ਪੈਸਾ ਕਿੱਥੋਂ ਆਊਗਾ ਛੋਟੀ ਛੋਟੀ ਬਚਤਾ ਜਿੜੀ ছাপাਈ ਅੱਗੇ 100 ਕਰੋੜ ਚੋਦੀ ਸੀ ਇਸ ਵਾਰੀ 80 ਕਰੋੜ ਤੋਂ ਥੱਲੇ ਹੋਈ ਹੈ ਇੱਕ 21 ਕਰੋੜ ਰੁਪਏ ਜਿਹੜਾ ਹੈ ਉਹ ਅਸੀਂ ਸਿਰਫ ਪ੍ਰਿੰਟਿੰਗ ਕਉਂ ਪ੍ਰੋਸੈਸਰ ਸ਼ਿਪਾਇਆ ਤੇ ਆਨ ਟਾਈਮ ਅਸੀਂ ਜਿਹੜਾ ਹੈ ਉਹ ਵੇਚ ਰਹੇ ਹਾਂ ਤੁਸੀਂ ਸਕੂਲ ਦੇਖਿਆ ਕਿੰਨਾ ਸ਼ਾਨਦਾਰ ਹੈ ਵਿੱਚ ਸਪੋਰਟਸ ਐਕਟੀਵਿਟੀਜ਼ ਆ ਰਹੀਆਂ ਸਭ ਹਜੇ ਆਪਣੇ ਕੰਸਟਰਕਸ਼ਨ ਫੇਜ਼ ਦੇ ਵਿੱਚ ਹੈ ਹਜੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਪੰਚੀਮ ਇਹਨੀਆਂ ਦੇਖੋਗੇ ਸਕੂਲ ਜਿਹੜਾ ਹੈ ਉਹ ਅਸੀਂ ਜਿਹੜਾ ਹੈ ਉਸ ਨੂੰ ਵਧੀਆ ਕਰ ਰਹੇ ਹਾਂ ਇੱਥੇ ਹੀ ਸਾਡੇ ਲਗਭਗ 40 ਸਕੂਲ ਆਫ ਹੈਪੀਨੈਸ ਬਣ ਕੇ ਤਿਆਰ ਹੈ ਸਾਡੇ ਸਕੂਲਸ ਆਫ ਹੈਪੀਨੈਸ 425 ਸਕੂਲ ਬਣ ਕੇ ਤਿਆਰ ਹੈ 40 ਹੁਨਰ ਸਿੱਖਿਆ ਸਕੂਲ ਜਿੱਥੇ ਬੱਚੇ ਵੋਕੇਸ਼ਨ ਜਿਤੇ ਸਾਡੇ ਬਿਜ਼ਨਸ ਪਲਾਸਟਰ ਸਾਡੇ ਹਰ ਸਰਕਾਰੀ ਸੀਨੀਅਰ ਕੈਂਡੀਡੇਟ ਸਕੂਲ ਜਿਹੜੇ 12ਵੀਂ ਜਮਾਤ ਦੇ ਬੱਚੇ ਉਸ ਬਿਜ਼ਨਸ ਪਲਾਸਟਰ ਨੂੰ ਪੇਂਡਿੰਗੇ ਕੋਈ ਪ੍ਰਾਈਵੇਟ ਸਕੂਲ ਨਹੀਂ ਜੇ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਭੇਜਿਆ ਬੋਰਡ ਦਾ ਸਭ ਤੋਂ ਸ਼ਾਨਦਾਰ ਨਤੀਜਾ इस साल आया तो मैं उम्मीद है कि जराडमिक सैशन है पिछले साल का रिकॉर्ड भी जोगा आप सब आज सरकारी स्कूल चाहे थोड़ा स्वागत है मैं आप जी के राही अपील करना सारे माता पिता वालों की जरूर अज के मेगा पीटीएम लो तो सरकारी स्कूल ओवर सरकारी स्कूल नहीं रहे ਜਿਵੇਂ ਤੁਹਾਨੂੰ ਅੱਜ ਵੀ ਮਹਿਸੂਸ ਹੁੰਦੀ ਹੈ ਬਦਲਦੇ ਸਰਕਾਰੀ ਸਕੂਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਰਕਾਰੀ ਸਕੂਲ ਤੇ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਦਾਖਲਾ ਵੀ ਦਿਵਾਓ ਕਿ ਅਸੀਂ 80 ਸੱਦੀ ਇਹ ਵਚਨ ਬੰਦ ਕਰ ਅਸੀਂ ਜੋ ਉਮੀਦ ਦੇ ਨਾਲ ਜਿਸ ਉਮੀਦ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਸਿੱਖਿਆ ਕ੍ਰਾਂਤੀ ਲਈ ਅਸੀਂ ਉਹ ਸਿੱਖਿਆ ਕ੍ਰਾਂਤੀ ਵੱਲ ਵਚਨ ਬੰਦ ਹੈ 3 ਸਾਲਾਂ ਦੇ ਵਿੱਚ ਬਹੁਤ ਕੁਝ ਸਾਖਿਲ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਤੁਸੀਂ ਹੋਰ ਜਿਹੜੇ ਵੱਡੇ ਬਦਲਾਅ ਮੱਡੀਆਂ ਜਿਹੜੇ ਚਿੰਤੀ ਦਾ ਸਕੂਲ ਸੀ ਬੈਸੋ ਬਹੁਤ ਪਤਾ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤੁਸੀਂ ਫੀਡਬੈਕ ਲਈਏ ਮਾਪਿਆਂ ਦਾ ਕੀ ਰਿਵਿਊ ਸੀਗਾ ਸਕੂਲ ਨੂੰ ਲੱਗਦਾ ਮੈਂ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਹੈ ਜੀ ਦੇਖੋ ਤੁਸੀਂ ਆਪ ਦੇਖਿਆ ਕੁਆਲਿਟੀ ਆਫ ਫਰਨੀਚਰ ਕੁਆਲਿਟੀ ਆਫ ਕਲਾਸਰੂਮ ਸਰ ਇੰਟਰੈਕਟਿਵ ਪੈਨਲ ਤਾਂ ਬੱਚਿਆਂ ਮਾਤਾ ਪਿਤਾ ਨੂੰ ਵਿਸ਼ਵਾਸਤ ਆਬੀਅਸਲੀ ਆਂਦੇ ਹੀ ਹੈ ਪਹਿਲਾਂ ਤਾਂ ਕੋਈ ਪੀਟੀਐ ਮੀਟਿੰਗ ਨਹੀਂ ਸੀ ਹੁਣ ਪੀਟੀਐ ਵੀ ਆਉਣਾ ਰਿਜ਼ਲਟ ਕਾਰਡ ਵੀ ਮਿਲਦੇ ਕੈਸਾ ਦੇ ਹੋਮ ਪ੍ਰਕਾਰ ਦੇ ਸਕੂਲ ਪ੍ਰਾਈਵੇਟ ਸਕੂਲਾਂ ਘੇਰਾ ਪਾਉਣ ਦੀ ਪੂਰੀ ਤਿਆਰੀ ਕਰਕੇ ਕਿਉਂਕਿ ਹਰ ਸਕੂਲ ਨੂੰ ਅੱਗੇ ਲੰਘਣ ਦੀ ਕੋਸ਼ਿਸ਼ ਹੈ ਦੇਖੋ ਜੀ ਸਾਡੇ ਕਿਸੇ ਪ੍ਰਾਈਵੇਟ ਸਕੂਲ ਵਾਲੇ ਨਾਲ ਗੱਲ ਨਹੀਂ ਜਿਹੜੇ ਮਾਤਾ ਪਿਤਾ ਫੂਡ ਕਰ ਸਕਦੇ ਆ ਜਿਹੜੇ ਸਮਰੱਥ ਹਨ ਆਰਥਿਕ ਤੌਰ ਤੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਚ ਭਣਾ ਪਰ ਇਹ ਗੱਲ ਹੈ ਕਿ ਇਹ ਨਾ ਹੋਵੇ ਕਿ ਗਰੀਬ ਦਾ ਬੱਚਾ ਇਸ ਕਰਕੇ ਰਹਿ ਜਾਵੇ ਕਿਉਂਕਿ ਮਾਤਾ ਪਿਤਾ ਕੋਲ ਪੈਸੇ ਨਹੀਂ ਤਾਂ ਉਹ ਇੱਕ ਇਕੁਅਲ ਇਨਫਰਾਸਟ੍ਰਕਚਰ ਖੜਾ ਕਰਨਾ ਉਦੇ ਪ੍ਰਤੀ ਅਸੀਂ ਵਚਨਬੱਧ ਤੇ ਅਸੀਂ ਖੜਾ ਕਰਵੇਂ ਆ ਅੱਜ ਤੁਸੀਂ ਮਹਾਲੀ ਦੇ ਬਹੁਤ ਸਾਰੇ ਸਕੂਲਾਂ ਦੇ ਮੈਂ ਤੁਹਾਨੂੰ ਨਾਮ ਦੱਸ ਸਕਦਾ ਵਿਧਿਆਨ ਦੇ ਚੰਬਲ ਸਰਸ ਜਿਲ੍ਹੇ ਦੇ ਅੰਦਰ ਚਲ ਰਹੇ ਬਹੁਤ ਬੈਂਡੇ ਜਿਉਂ ਕਿਸੇ ਵੀ ਤਾਜ਼ਾ ਕਿਸੇ ਵੀ ਪੈਰਾਮੀਟਰ ਨੂੰ ਤੁਸੀਂ ਜਾ ਕੇ ਗਿਵਨ ਐਨੀ ਡੇ ਯੂ ਕੈਨ ਚੈੱਕ ਕਿੰਨਾ ਕਿਤੋਂ ਵੀ ਉਹ ਪ੍ਰਾਈਮਰਾਂ ਤੋਂ ਘੱਟ ਨਹੀਂ ਹੋਇਆ ਸਰਕਾਰ ਨੇ ਕੋਈ ਅਧਿਕਾਰੀ ਹੈ ਨਤੀਜੇ ਵਾਈਜ਼ ਵੀ ਤੁਸੀਂ ਬੱਚਿਆਂ ਦੇ ਉਹਨਾਂ ਦੇ ਕੰਫੀਡੈਂਸ ਤੇ ਕੰਪੀਟੀਸ਼ਨ ਕਰਾ ਲਓ ਬੱਚਿਆਂ ਦਾ ਅਕੈਡੈਮਿਕ ਕੰਪੀਟੀਸ਼ਨ ਕਰਾ ਲਓ ਬੱਚਿਆਂ ਦਾ ਸਪੋਰਟਸ ਕੰਪੀਟੀਸ਼ਨ ਕਰਾ ਲਓ ਹਰ ਪੱਖੋਂ ਸਾਡੇ ਬੱਚੇ ਬਰਾਬਰ ਨੇ ਸਰਕਾਰ ਨੇ ਕੋਈ ਐਸਟੀਮੇਟ ਲਗਾਇਆ ਕਿ ਅੱਜ ਕਿੰਨੇ ਕਿੱਲੱਖਾਂ ਦੀ ਦਾਦ ਦੇ ਵਿੱਚ ਬਾਕੀ ਆਪਾਂ ਅਸੀਂ ਜਦੋਂ ਆਉਂਦੇ ਹਾਂ ਕਾਊਂਟ ਸਾਨੂੰ ਸ਼ਾਮ ਤੱਕ ਦੇ ਦਾਂਗੇ ਕੋਈ ਜ਼ਿਆਦਾ ਐਨੀ ਟਿਲ ਜੋ ਸ਼ਾਮ ਨੂੰ ਫੀਲ ਕਰਾਂਗੇ ਥੈਂਕ ਯੂ